ਆਹ ਤਸਵੀਰਾਂ ਨੇ ਮਨਾਵਾਂ ਪਿੰਡ ਦੀਆਂ। ਪੰਜਾਬ ਦਾ ਇੱਕੋ ਇੱਕ ਪਿੰਡ ਹੈ ਜਿਹੜਾ ਹੁਣ ਤੱਕ ਨਸ਼ਾ ਮੁਕਤ ਮੰਨਿਆ ਜਾਂਦਾ ਹੈ ਤੇ ਅਵਾਰਡ ਵੀ ਲੈ ਚੁੱਕਾ ਹੈ ਇਹ ਪਿੰਡ ਕਿ ਇਹ ਪਿੰਡ ਨਸ਼ਾ ਮੁਕਤ ਹੈ।
ਅਸੀਂ ਜਿਹੜਾ ਇਹ ਮਤਾ ਪਾਇਆ ਕਿ ਜੇਕਰ ਸਾਡੇ ਪਿੰਡ ਵਿੱਚ ਕੋਈ ਵੀ ਬੰਦਾ ਨਸ਼ਾ ਵੇਚੂਗਾ, ਉਹ ਸ਼ਰਾਬ ਹੋਵੇ, ਉਹ ਸਮੈਕ ਹੋਵੇ, ਉਹ ਹੀਰੋਇਨ ਹੋਵੇ, ਜਾਂ ਕੋਈ ਬੰਦਾ ਸਮਗਲਿੰਗ ਕਰਦਾ, ਜਾਂ ਕੋਈ ਇਹੋ ਜਿਹਾ ਕੰਮ ਕਰਦਾ ਫੜਿਆ ਜਾਂਦਾ, ਕੋਈ ਸਮੈਕ ਪੀਂਦਾ ਜਾਂ ਕੋਈ ਹੀਰੋਇਨ ਪੀਂਦਾ ਫੜਿਆ ਜਾਂਦਾ ਹੈ, ਤਾਂ ਸਾਡੀ ਪਿੰਡ ਦੀ ਪੰਚਾਇਤ ਜਿਹੜੀ ਆ ਉਸ ਦਾ ਸਾਥ ਨਹੀਂ ਦਊਗੀ। ਉਸ ਦੀ ਇੱਥੋਂ ਤੱਕ ਕਿ ਉਸ ਦੇ ਨਾਲ ਅਸੀਂ ਕੋਈ ਸਰੋਕਾਰ ਵੀ ਨਹੀਂ ਰੱਖਾਂਗੇ। ਈਵਨ ਕਿ ਕੋਈ ਕੋਰਟ ਦੇ ਵਿੱਚ ਜੇ ਕੋਈ ਉਹਦੀ ਕੋਈ ਬੇਲ ਹੋਈ ਆ, ਤਾਂ ਜਿਹੜੀ ਸ਼ੋਰਟੀ ਬੌਂਡ ਨੇ, ਜਿਹੜੇ ਮੁਚਲਕੇ ਆ, ਅਸੀਂ ਕੋਈ ਉਹਦੀ ਜ਼ਮਾਨਤ ਭਰਨ ਵੀ ਨਹੀਂ ਜਾਵਾਂਗੇ।
ਨਾ ਕੋਈ ਨਸ਼ਾ ਸਾਡੇ ਮਨਾਵੇਂ ਪਿੰਡ 'ਚ ਹੈਗਾ ਤੇ ਨਾ ਕੋਈ ਕਰਦਾ ਹੀ ਆ।
ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਮਤਾ ਪਾ ਦਿੱਤਾ ਕਿ ਕੋਈ ਵੀ ਪਿੰਡ ਵਾਸੀ ਜਾਂ ਕੋਈ ਬਾਹਰੋਂ ਆ ਕੇ ਇੱਥੇ ਨਸ਼ਾ ਵੇਚਦਾ ਹੈ ਤਾਂ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪਹਿਲਾਂ ਵੀ ਇਸ ਪਿੰਡ ਨੂੰ ਮਾਣ ਹੈ ਕਿ ਇਹ ਪਿੰਡ ਨਸ਼ਾ ਮੁਕਤ ਹੈ, ਕੋਈ ਵੀ ਇੱਥੇ ਕਿਸੇ ਵੱਡੇ ਨਸ਼ੇ ਦਾ ਆਦੀ ਨਹੀਂ ਹੈ। ਦੋਸਤੋ, Surkhab Tv ਦੇ ਨਾਲ ਜੁੜੇ ਹੋ, ਮੈਂ ਹਾਂ ਗੁਰਦਿਆਲ ਸਿੰਘ। ਤੇ ਪਿਛਲੇ ਲੰਮੇ ਸਮੇਂ ਤੋਂ ਇੱਕ ਬਹੁਤ ਜ਼ਿਆਦਾ ਜਿਹੜਾ ਰੌਲਾ ਪੈ ਰਿਹਾ ਸੀਗਾ ਕਿ ਪੰਜਾਬ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਛੇਵੇਂ ਦਰਿਆ ਦੇ ਕਾਰਨ, ਯਾਨੀ ਨਸ਼ਿਆਂ ਦਾ ਵਗ ਰਿਹਾ ਦਰਿਆ ਜਿਹੜਾ ਵਾ ਉਹ ਹਰ ਇੱਕ ਵਾਸਤੇ ਚਿੰਤਾ ਦਾ ਵਿਸ਼ਾ ਸੀਗਾ। ਥੋੜ੍ਹੇ ਦਿਨਾਂ ਤੋਂ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਹੁਣ ਪਹਿਲ ਕਦਮੀ ਹੋਣੀ ਸ਼ੁਰੂ ਹੋਈ ਹੈ। ਇਸ ਵੇਲੇ ਮੈਂ ਖੜ੍ਹਾ ਵਾਂ ਮਨਾਵਾਂ ਪਿੰਡ ਦੇ ਵਿੱਚ ਤੇ ਮਨਾਵਾਂ ਪਿੰਡ ਦੇ ਲੋਕਾਂ ਨੇ ਪਹਿਲ ਕਦਮੀ ਕਰਦਿਆਂ ਹੋਇਆਂ ਮਤਾ ਪਾ ਦਿੱਤਾ ਹੈ ਕਿ ਅਸੀਂ ਇੱਥੇ ਜੇ ਕੋਈ ਇਸ ਤਰ੍ਹਾਂ ਦਾ, ਜਿਹਨੂੰ ਆਪਾਂ ਕਹਿ ਦਈਏ ਨਸ਼ੇ ਦਾ ਤਸਕਰ ਹੋਵੇਗਾ ਵੀ, ਉਹਦੇ ਘਰ ਘਰ ਜਾ ਕੇ ਵੀ ਅਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਪਿੱਛੇ ਕਰਦਾ ਰਿਹਾ ਤੇ ਉਹ ਵੀ ਕੰਮ ਬੰਦ ਕਰ ਦੇਵੇ, ਕਿਉਂਕਿ ਸੀਐਮ ਸਾਹਿਬ ਨੇ ਸਿੱਧਾ ਕਹਿ ਦਿੱਤਾ ਵੀ ਜਾਂ ਤਾਂ ਲੋਕ ਪਿੰਡ ਛੱਡ ਜਾਣਗੇ ਤੇ ਜਾਂ ਪੰਜਾਬ ਛੱਡ ਜਾਣਗੇ ਜਿਹੜੇ ਲੋਕ ਇਸ ਤਰ੍ਹਾਂ ਦੇ ਨੇ। ਆਪਣੇ ਨਾਲ ਪਿੰਡ ਦੀ ਪੰਚਾਇਤ ਮੌਜੂਦ ਹੈ, ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਲੰਮੇ ਸਮੇਂ ਤੋਂ ਰੌਲਾ ਪੈ ਰਿਹਾ ਜੀ, ਹੁਣ ਜਿਹੜੇ ਆਂਹਦੇ ਦੇਰ ਆਏ ਦਰੁਸਤ ਆਏ, ਕਿਵੇਂ ਲੱਗ ਰਿਹਾ ਜੀ?
ਵੇਖੋ ਜੀ, ਇਹ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਜੰਗ ਨਸ਼ਿਆਂ ਵਿਰੁੱਧ, ਇਸ ਦਾ ਅਸੀਂ ਗ੍ਰਾਮ ਪੰਚਾਇਤ ਮਨਾਵਾਂ ਜਿਹੜੀ ਇਸ ਦਾ ਸਵਾਗਤ ਕਰਦੀ ਹੈ। ਤੇ ਮੈਨੂੰ ਲੱਗਦਾ ਕਿ ਇਸ ਤੇ ਬੜੇ ਦੂਰ ਅੰਦੇਸ਼ੀ ਸਿੱਟੇ ਨਿਕਲਣਗੇ ਜੀ। ਕਿਉਂਕਿ ਇਹ ਜਿਹੜਾ ਆਗਾਜ਼ ਆ, ਮੈਨੂੰ ਲੱਗਦਾ ਕੁਝ ਸਮਾਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ, ਪਰ ਸਰਕਾਰ ਨੇ ਆਪਣੇ ਵੱਲੋਂ ਤਾਂ ਇਹ ਆਗਾਜ਼ ਕੀਤਾ ਸੀ, ਪਰ ਜਨਤਕ ਤੌਰ ਤੇ ਲੋਕਾਂ ਦੀ ਕਚਹਿਰੀ ਵਿੱਚ ਜਿਹੜਾ ਇਹ ਉਹ ਲੋਕਾਂ ਨੂੰ ਲੱਗਾ ਕਿ ਹਾਂ, ਜਿਹੜਾ ਇਹ ਆਗਾਜ਼ ਥੋੜ੍ਹਾ ਲੇਟ ਹੋਇਆ ਹੈ। ਪਰ ਮੈਂ ਇਸ ਕੰਮ ਲਈ ਸੀਐਮ ਭਗਵੰਤ ਮਾਨ ਦੀ ਵੀ ਸ਼ਲਾਘਾ ਕਰਦਾ, ਜਿਨ੍ਹਾਂ ਓਪਨਲੀ ਓਪਨਲੀ ਇਸ ਗੱਲ ਲਈ ਜਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਹੈ ਯੁੱਧ ਛੇੜ ਦਿੱਤਾ ਹੈ।
ਅਕਸਰ ਨਾ ਲੋਕ ਇਹ ਗੱਲ ਕਹਿ ਰਹੇ ਵੀ 3 ਸਾਲ ਸਰਕਾਰ ਕਿੱਥੇ ਰਹੀ ਹੈ, 3 ਸਾਲ ਪਹਿਲਾਂ ਕਿਉਂ ਨਹੀਂ ਉੱਠੇ?
ਚਲੋ ਬਿਲਕੁਲ ਜੀ, ਇਹ ਗੱਲ ਜਨਤਾ ਦੀ ਵੀ ਠੀਕ ਆ, ਪਰ ਮੈਨੂੰ ਲੱਗਦਾ ਕਿ ਆਪਣੇ ਤੌਰ ਤੇ ਸਰਕਾਰ ਕੰਮ ਕਰ ਰਹੀ ਸੀ, ਪਰ ਫਿਰ ਵੀ ਚਲੋ ਦੇਰ ਆਏ ਦਰੁਸਤ ਆਏ। ਮੈਨੂੰ ਲੱਗਦਾ ਕਿ ਹੁਣ ਹੀ ਜੇ ਆਪਾਂ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆਪਾਂ ਅੱਜ ਤੋਂ ਹੀ ਛੇੜ ਦਈਏ ਤੇ ਅਜੇ ਵੀ ਬੜਾ ਸਮਾਂ ਹੈ, ਆਪਾਂ ਬੜੀਆਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਹੈ ਉਹ ਬਚਾ ਸਕਦੇ ਹਾਂ। ਅਜੇ ਵੀ ਬੜੇ ਇਹੋ ਜਿਹੇ ਲੋਕ ਨੇ ਜਿਹੜੇ ਇਸ ਦਲਦਲ ਵਿੱਚ ਫਸੇ ਨੇ, ਉਹਨਾਂ ਨੂੰ ਆਪਾਂ ਕੱਢ ਸਕਦੇ ਹਾਂ, ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੱਗ ਸਕਦੇ ਸੀ ਉਹਨਾਂ ਨੂੰ ਆਪਾਂ ਪਹਿਲਾਂ ਅਵੇਅਰ ਕਰ ਸਕਦੇ ਹਾਂ ਕਿ ਇਸ ਸੀਐਮ ਮਾਨ ਦੇ ਇਸ ਜੰਗ ਨਸ਼ਿਆਂ ਵਿਰੁੱਧ ਲੋਕਾਂ ਨੂੰ ਇਹ ਜਿਹੜਾ ਹੈਗਾ ਮੈਸੇਜ ਵੀ ਜਾਊਗਾ ਕਿ ਜੇ ਕੋਈ ਬੰਦਾ ਇਹੋ ਜਿਹਾ ਕੰਮ ਕਰੂਗਾ, ਭਾਊ ਮੁੱਖ ਮੰਤਰੀ ਨੇ, ਐਮਐਲਏ ਨੇ, ਪ੍ਰਸ਼ਾਸਨ ਨੇ ਠੋਕ ਦੇਣਾ ਜੀ, ਕੋਈ ਲਿਹਾਜ਼ ਨਹੀਂ ਕਰੂਗਾ।
ਬਿਲਕੁਲ। ਮਤਾ ਜਿਹੜਾ ਪਾਇਆ ਗਿਆ ਤੁਹਾਡੇ ਵੱਲੋਂ, ਮਤੇ ਦੇ ਵਿੱਚ ਕੀ ਕੀ ਲਿਖਿਆ ਗਿਆ?
ਵੇਖੋ ਜੀ, ਅਸੀਂ ਪੂਰੀ ਮੇਰੇ ਨਾਲ ਮੇਰੀ ਪੰਚਾਇਤ ਹਾਜ਼ਰ ਆ। ਅਸੀਂ ਜਿਹੜਾ ਇਹ ਮਤਾ ਪਾਇਆ ਕਿ ਜੇਕਰ ਸਾਡੇ ਪਿੰਡ ਵਿੱਚ ਕੋਈ ਵੀ ਬੰਦਾ ਨਸ਼ਾ ਵੇਚੂਗਾ, ਉਹ ਸ਼ਰਾਬ ਹੋਵੇ, ਉਹ ਸਮੈਕ ਹੋਵੇ, ਉਹ ਹੀਰਨ ਹੋਵੇ, ਜਾਂ ਕੋਈ ਬੰਦਾ ਸਮਗਲਿੰਗ ਕਰਦਾ, ਜਾਂ ਕੋਈ ਇਹੋ ਜਿਹਾ ਕੰਮ ਕਰਦਾ ਫੜਿਆ ਜਾਂਦਾ, ਕੋਈ ਸਮੈਕ ਪੀਂਦਾ ਜਾਂ ਕੋਈ ਹੀਰੋਇਨ ਪੀਂਦਾ ਫੜਿਆ ਜਾਂਦਾ ਹੈ, ਤਾਂ ਸਾਡੀ ਪਿੰਡ ਦੀ ਪੰਚਾਇਤ ਜਿਹੜੀ ਆ ਉਸ ਦਾ ਸਾਥ ਨਹੀਂ ਦਊਗੀ। ਉਸ ਦੀ ਇੱਥੋਂ ਤੱਕ ਕਿ ਉਸ ਦੇ ਨਾਲ ਅਸੀਂ ਕੋਈ ਸਰੋਕਾਰ ਵੀ ਨਹੀਂ ਰੱਖਾਂਗੇ। ਈਵਨ ਕਿ ਕੋਈ ਕੋਰਟ ਦੇ ਵਿੱਚ ਜੇ ਕੋਈ ਉਹਦੀ ਕੋਈ ਬੇਲ ਹੋਈ ਆ, ਤਾਂ ਜਿਹੜੀ ਸ਼ੋਰਟੀ ਬੌਂਡ ਨੇ, ਜਿਹੜੇ ਮੁਚਲਕੇ ਆ, ਅਸੀਂ ਕੋਈ ਉਹਦੀ ਜ਼ਮਾਨਤ ਭਰਨ ਵੀ ਨਹੀਂ ਜਾਵਾਂਗੇ। ਈਵਨ ਕਿ ਉਹਦੇ ਪਿੱਛੇ ਪੁਲਿਸ ਸਟੇਸ਼ਨ ਤੱਕ ਵੀ ਨਹੀਂ ਜਾਵਾਂਗੇ।
ਚਲੋ ਆਪਾਂ ਇਹ ਨਹੀਂ ਪੁੱਛਾਂਗੇ ਵੀ ਕੌਣ ਕੌਣ ਵੇਚਦਾ, ਆਪਾਂ ਇਹ ਗੱਲ ਕਵਾਂਗੇ ਕਿ ਜੇਕਰ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੰਦਾ ਹੈਗਾ ਹੈ, ਕਿ ਉਹਦੇ ਘਰ ਵਿੱਚ ਉਹ ਜਾ ਕੇ ਤੁਸੀਂ ਕੋਈ ਉਹਨੂੰ ਜਾਗਰਤ ਕੀਤਾ ਵੀ ਭਾਈ ਹੁਣ ਤੂੰ ਬੰਦਾ ਬਣ ਜਾ, ਜੋ ਪਿੱਛੇ ਕਰ ਲਿਆ ਕਰ ਲਿਆ, ਕੋਈ ਇਸ ਤਰ੍ਹਾਂ ਦਾ ਵੀ ਹੈਗਾ ਸੀਗਾ?
ਵੇਖੋ ਪੱਤਰਕਾਰ ਸਾਹਿਬ, ਪਹਿਲੀ ਤਾਂ ਗੱਲ ਸਾਡੇ ਪਿੰਡ ਵਿੱਚ ਐਦਾਂ ਦਾ ਇੱਕ ਵੀ ਬੰਦਾ ਨਹੀਂ ਹੈਗਾ, ਕਿਉਂਕਿ ਪਿਛਲੀ ਗਵਰਨਮੈਂਟ ਨੇ ਵੀ ਇੱਕ, ਪਿਛਲੀ ਪੰਜਾਬ ਸਰਕਾਰ ਨੇ ਇੱਕ ਸਰਵੇ ਕਰਵਾਇਆ ਸੀ ਜਿਸ ਦਾ ਨਾਂ ਸੀ ਡੈਪੋ।
ਜੀ,
ਡੈਪੋ ਦੇ ਤਹਿਤ ਇੱਕ ਸਰਵੇ ਹੋਇਆ ਸੀ ਜਿਸ ਦੇ ਵਿੱਚ ਜਿਹੜਾ ਸਾਡਾ ਪਿੰਡ ਮਨਾਵਾ ਸੀ ਉਹ ਨਸ਼ਾ ਮੁਕਤ ਡਿਕਲੇਅਰ ਕੀਤਾ ਗਿਆ ਸੀ ਪਹਿਲਾਂ ਹੀ ਪਿਛਲੀ ਸਰਕਾਰ ਦੇ ਵਿੱਚ ਹੀ।
ਪਹਿਲਾਂ ਹੀ, ਵਧਾਈ ਦੇ ਪਾਤਰ ਹੋ ਫਿਰ।
ਬਿਲਕੁਲ ਜੀ ਬਿਲਕੁਲ। ਵੇਖੋ ਈਵਨ ਕਿ ਮਨਾਵਾ ਇੱਕ ਪਹਿਲਾ ਪੂਰੇ ਪੰਜਾਬ ਵਿੱਚ ਪਹਿਲਾ ਇਹੋ ਜਿਹਾ ਪਿੰਡ ਸੀ ਜਿਹੜਾ ਨਸ਼ਾ ਮੁਕਤ ਡਿਕਲੇਅਰ ਕੀਤਾ ਗਿਆ ਸੀ। ਸਾਨੂੰ ਡੀਜੀਪੀ ਸਾਹਿਬ ਨੇ ਵੀ, ਗਵਰਨਰ ਸਾਹਿਬ ਨੇ ਵੀ ਇਸ ਕੰਮ ਲਈ ਜਿਹੜਾ ਸਾਨੂੰ ਆ ਅਵਾਰਡ ਵੀ ਦਿੱਤਾ ਸੀ। ਮੇਰੇ ਫਾਦਰ ਸਾਹਿਬ ਜਥੇਦਾਰ ਸਤਨਾਮ ਸਿੰਘ ਮਨਾਵਾ ਨੂੰ ਬਕਾਇਦਾ ਗਵਰਨਰ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦਿੱਤੀ ਸੀ, ਬਕਾਇਦਾ ਉਹਨਾਂ ਮਾਣ ਸਨਮਾਨ ਵੀ ਕੀਤਾ ਗਿਆ ਸੀ।
Very good. ਅੱਛਾ, ਤੁਸੀਂ ਇਹ ਗੱਲ ਕੀਤੀ ਵੀ ਪਹਿਲਾਂ ਹੀ ਤੁਹਾਡਾ ਪਿੰਡ ਜਿਹੜਾ ਨਸ਼ਾ ਮੁਕਤ ਦਾ ਅਵਾਰਡ ਲੈ ਚੁੱਕਾ ਵਾ।
ਬਿਲਕੁਲ ਜੀ ਬਿਲਕੁਲ। ਫਿਰ ਵੀ ਜੇ ਕਿਤੇ ਪਹਿਲਾਂ ਵੀ ਨਸ਼ਾ ਮੁਕਤ ਆ, ਚਲੋ ਫਿਰ ਵੀ ਜੇ ਕਿਤੇ ਸਾਨੂੰ ਕੋਈ ਲੱਗੇ ਕੋਈ ਇਦਾਂ ਦੀ ਕੋਈ ਗੱਲ ਹੈਗੀ ਆ, ਤੇ ਅਸੀਂ ਉਹਦੇ ਘਰੇ ਜਾ ਕੇ ਉਹਨੂੰ ਬੇਨਤੀ ਵੀ ਕਰਾਂਗੇ ਵੀ ਭਾਊ ਇਹੋ ਜਿਹਾ ਕੰਮ ਕਰੇ ਨਾ, ਜੇ ਕਰੇਗਾ ਤੇ ਪਿੰਡ ਦੇ ਵਿੱਚ ਕੋਈ ਵੀ ਬੰਦਾ, ਨਾ ਸਰਪੰਚ, ਨਾ ਕੋਈ ਮੈਂਬਰ, ਨਾ ਕੋਈ ਮੋਹਤਬਰ ਤੇਰੇ ਪਿੱਛੇ ਨਹੀਂ ਭਾਊ ਜਾਊਗਾ। ਆਪਦੀ ਕੀਤੀ ਤੂੰ ਆਪ ਹੀ ਫਲ ਪਾਵੇਂਗਾ ਜਦੋਂ ਪਿੰਡ ਦੇ ਵਿੱਚ ਭਾਜੀ ਕਿਸੇ ਬੰਦੇ ਇਹੋ ਜਿਹੀ ਦੀ ਆਪਾਂ ਜ਼ਮਾਨਤ ਨਹੀਂ ਦੇਵਾਂਗੇ, ਤਾਂ ਮੈਨੂੰ ਲੱਗਦਾ ਹੈ ਕਿ ਪਿੰਡਾਂ ਦੇ ਲੋਕ ਜਦੋਂ ਇਸ ਕੰਮ ਬਾਰੇ ਜਾਗਰੂਕ ਹੋ ਜਾਣਗੇ ਤੇ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਨੇ ਜਾਂ ਜਿਹੜੇ ਵੇਚਦੇ ਨੇ, ਉਹ ਬਹੁਤ ਹੱਦ ਤੱਕ ਡਰ ਜਾਣਗੇ ਵੀ ਸਾਨੂੰ ਸਾਰੀ ਉਮਰ ਜਦੋਂ ਜ਼ਮਾਨਤ ਦਿੱਤੀ, ਸਾਨੂੰ ਸਾਰੀ ਉਮਰ ਹੀ ਜਿਹੜੀ ਆ ਸਲਾਖਾਂ ਦੇ ਪਿੱਛੇ ਜੇਲ੍ਹ ਦੇ ਵਿੱਚ ਸਾਨੂੰ ਸੜਨਾ ਪਊਗਾ।
ਜੀ। ਤੁਹਾਡੇ ਨਾਲ ਨੰਬਰਦਾਰ ਜੀ ਖੜੇ ਨੇ, ਕਹਿੰਦੇ ਨੰਬਰਦਾਰ ਪਿੰਡ ਦੀ ਮਾਂ ਹੁੰਦਾ ਹੈ, ਨੰਬਰਦਾਰ ਜੀ ਨੂੰ ਵੀ ਸ਼ਾਮਲ ਕਰ ਲਈਏ। ਨੰਬਰਦਾਰ ਸਾਹਿਬ, ਜਿੱਦਾਂ ਭਾਈ ਸਾਹਿਬ ਨੇ ਕਿਹਾ ਵੀ ਸਾਡਾ ਪਿੰਡ ਤਾਂ ਪਹਿਲਾਂ ਹੀ ਨਸ਼ਾ ਮੁਕਤ ਸੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ। ਨਹੀਂ ਵੀਰ ਜੀ, ਸਾਡੇ ਨਹੀਂ ਕਰਦਾ ਗਾ ਇਹੋ ਜਿਹਾ ਨਸ਼ਾ, ਚਿੱਟੇ ਚੁੱਟੇ ਦਾ ਕੋਈ ਬੰਦਾ ਨਹੀਂ ਹੈਗਾ ਜੀ। ਹਾਂਜੀ।
ਕੋਈ ਵੀ ਕਿਸੇ ਤਰ੍ਹਾਂ ਦਾ ਨਹੀਂ?
ਹਾਂਜੀ ਹਾਂਜੀ।
ਅੱਛਾ, ਅੱਜ ਹੁਣ ਜਿਹੜਾ ਮਤਾ ਪਾਇਆ ਗਿਆ, ਇਹਦੇ ਨਾਲ ਸਹਿਮਤ ਹੋ ਪੂਰੀ ਤਰ੍ਹਾਂ?
ਹਾਂ, ਸਹਿਮਤ ਸਹਿਮਤ, ਸਰਪੰਚ ਸਾਹਿਬ ਦੇ ਨਾਲ ਸਹਿਮਤ ਹਾਂ ਜੀ।
ਪਿੰਡ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਨੂੰ ਜਾਗਰਤ ਕੀਤਾ ਇਹਦੇ ਬਾਰੇ?
ਹਾਂਜੀ, ਵੈਸੇ ਸਾਡੇ ਪਿੰਡ ਦੇ ਵੈਸੇ ਹੀ ਪਹਿਲਾਂ ਹੀ ਇਸ ਤਰ੍ਹਾਂ ਦੇ ਬੰਦੇ ਸਿਆਣੇ ਜੀ ਮੁੰਡੇ ਸਾਰੇ।
ਸਾਰੇ ਮੁੰਡੇ ਸਿਆਣੇ?
ਹਾਂਜੀ ਹਾਂਜੀ।
ਜਦੋਂ ਨੌਜਵਾਨ ਭਾਜੀ ਆ ਜਾਣ ਨਾ ਅੱਗੇ, ਉਦੋਂ ਕੋਈ ਨਾ ਕੋਈ ਹੱਲ ਜ਼ਰੂਰ ਨਿਕਲਦਾ। ਹੁਣ ਤੁਸੀਂ ਸਾਰੇ ਚਿਹਰੇ ਨਵੇਂ ਨੌਜਵਾਨ ਜੇ।
ਪਰ ਮੈਂ ਪੱਤਰਕਾਰ ਸਾਹਿਬ ਇੱਕ ਨਾ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਪੂਰੇ ਪੰਜਾਬ ਦੇ ਵਿੱਚ ਹੀ ਇੱਕ ਜਿਹੜੀ ਆ ਇੱਕ ਬੇਨਤੀ ਵੀ ਕਰਨਾ ਚਾਹੁੰਦਾ।
ਜੀ ਜੀ।
ਵੇਖੋ, ਕਈ ਵਾਰ ਕੀ ਹੁੰਦਾ ਕਿ ਕਈ ਵਾਰ ਜਿਵੇਂ ਅਸੀਂ ਨੌਜਵਾਨ, ਮੈਂ ਸਰਪੰਚ ਬਣਿਆ, ਮੇਰੇ ਨਾਲ ਜਿਹੜੀ ਮੇਰੀ ਸਾਰੀ ਟੀਮ ਹੈ ਵੀ ਸਾਰੇ ਨੌਜਵਾਨ ਨੇ।
ਹਾਂ ਹਾਂ।
ਕਈ ਵਾਰ ਜੇ ਕੋਈ ਇਦਾਂ ਦਾ ਪੰਚਾਇਤ ਜਾਂ ਸਰਪੰਚ ਜਾਂ ਸਾਡੇ ਬਾਕੀ ਮੈਂਬਰ ਕੋਈ ਇਦਾਂ ਦਾ ਇਨੀਸ਼ੀਏਟਿਵ ਲੈਂਦੇ ਆ ਨਸ਼ਿਆਂ ਦੇ ਵਿਰੁੱਧ, ਬਾਕੀ ਬਹੁਤੇ ਪਿੰਡਾਂ ਦੇ ਵਿੱਚ ਕੀ ਹੁੰਦਾ ਏ, ਕਈਆਂ ਦਾ ਕੰਮ ਹੀ ਵਿਰੋਧਤਾ ਕਰਨਾ ਹੁੰਦਾ।
ਹਾਂ।
ਤੁਸੀਂ ਭਲਾ ਜਿਹੜਾ ਪਿੰਡ ਆ ਉਹ ਸੋਨੇ ਦੀ ਚਿੜੀ ਬਣਾ ਦਿਓ, ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਭਲਾ ਤੁਸੀਂ ਨਸ਼ੇ ਵਾਲਾ ਨਾ ਰਹਿਣ ਦਿਓ, ਪਰ ਕਈਆਂ ਦਾ ਕੰਮ ਹੁੰਦਾ ਏ, ਉਹਨਾਂ ਕਰਨੀ ਹੀ ਤੁਹਾਡੀ ਵਿਰੋਧਤਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਭਾਊ, ਜੇ ਕੋਈ ਸਰਪੰਚ, ਜੇ ਕੋਈ ਪੰਚਾਇਤ ਚੰਗਾ ਕੰਮ ਕਰਦੀ ਆ ਤੇ ਉਹਨੂੰ ਐਪਰੀਸ਼ੀਏਟ ਕਰੋ, ਨਾ ਕਿ ਉਹਨੂੰ ਕਿਤੇ ਨਾ ਕਿਤੇ ਤੁਸੀਂ ਆਪਣਾ ਕੋਈ ਆਨਾ ਬਹਾਨਾ ਬਣਾ ਕੇ ਜਿਹਨੇ ਨਿੰਦਣਾ ਉਹਨੇ ਨਿੰਦਣਾ ਹੀ ਆ ਜੀ।
ਬਿਲਕੁਲ।
ਭਲਾ ਤੁਸੀਂ ਸਰਪੰਚ ਜਿਹੜਾ ਆਪਣਾ ਪੰਚਾਇਤ ਆ, ਜਿਹੜਾ ਪਿੰਡ ਆ, ਭਲਾ ਤੁਸੀਂ ਸੋਨੇ ਦਾ ਬਣਾ ਦਿਓ। ਮੈਂ ਇਹੋ ਬੇਨਤੀ ਕਰੂੰਗਾ ਕਿ ਜੇ ਕੋਈ ਚੰਗਾ ਕੰਮ ਸਰਪੰਚ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰੋ।
ਇੱਕ ਚੀਜ਼ ਨਾ ਹੋਰ ਮੈਂ ਸਵਾਲ ਵੀ ਜ਼ਰੂਰ ਲਵਾਂਗਾ ਨਾਲ, ਤੁਸੀਂ ਐਪਰੀਸ਼ੀਏਟ ਦੀ ਵੀ ਗੱਲ ਕੀਤੀ ਵੀ ਲੋਕਾਂ ਨੂੰ ਕਰਨਾ ਚਾਹੀਦਾ। ਇੱਕ ਚੀਜ਼ ਹੋਰ ਸਾਹਮਣੇ ਆ ਰਹੀ ਜਿਹੜੀ ਨਾ ਸੋਸ਼ਲ ਮੀਡੀਆ ਤੇ ਇੱਕ ਵੇਵ ਜਿਹੀ ਫਲਾਈ ਜਾ ਰਹੀ ਹੈ ਵੀ ਬਲਡੋਜ਼ਰ ਉਹਨਾਂ ਘਰਾਂ ਤੇ ਚੱਲ ਰਿਹਾ ਜਿਹੜਾ ਕੋਈ ਪੰਜ ਚਾਰ ਪੁੜੀਆਂ ਵੇਚਣ ਵਾਲੇ ਹਨਾ। ਇੱਥੋਂ ਤੱਕ ਵੀ ਕਈਆਂ ਨੇ ਕਹਿ ਤਾ ਵੀ ਜਿਹੜੇ ਐਮਐਲਏ ਦੇ ਯਾਰ ਨੇ ਉਹ ਵੱਡੇ ਚੋਰ ਤਾਂ ਉਹ ਨੇ, ਉਹਨਾਂ ਤੇ ਕਦੋਂ ਬਲਡੋਜ਼ਰ ਚੱਲੂ?
ਨਹੀਂ ਵੇਖੋ ਜੀ, ਮੈਂ ਡੀਜੀਪੀ ਪੰਜਾਬ ਜਾਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ, ਉਹਨਾਂ ਨੇ ਬਿਲਕੁਲ ਬਕਾਇਦਾ ਐਸਐਸਪੀ ਸਾਹਿਬ ਨੂੰ ਕਲੀਅਰ ਕੀਤਾ ਕਿ ਤੁਸੀਂ ਆਪਣੀ ਇਨਕੁਆਇਰੀ ਕਰੋ, ਤੁਸੀਂ ਆਪਣੀ ਇਨਵੈਸਟੀਗੇਸ਼ਨ ਕਰੋ। ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ ਫੜਿਆ ਜਾਂਦਾ, ਚਾਹੇ ਉਹ ਥੋੜੀ ਵੇਚਦਾ, ਚਾਹੇ ਉਹ ਬਹੁਤੀ ਵੇਚਦਾ, ਜਿਹੜਾ ਇਸ ਕੰਮ ਦੇ ਵਿੱਚ ਇਨਵੋਲਵ ਆ ਉਹਦੇ ਘਰ ਦੇ ਉੱਪਰ ਬਲਡੋਜ਼ਰ ਚੱਲਣਾ ਚਾਹੀਦਾ, ਚਾਹੇ ਭਾਜੀ ਉਹ 10 ਪੁੜੀਆਂ ਵੇਚਦਾ ਹੈ ਤੇ ਚਾਹੇ ਉਹ ਕਿਲੋਆਂ ਦੇ ਵਿੱਚ ਵੇਚਦਾ, ਚਾਹੇ ਉਹ ਕੁਇੰਟਲਾਂ ਦੇ ਵਿੱਚ ਵੇਚਦਾ ਹੈ, ਬਿਲਕੁਲ ਸਭ ਫੜੇ ਜਾਣਗੇ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੋਊਗਾ।
ਸਭ ਫੜੇ ਜਾਣਗੇ। ਬਜ਼ੁਰਗਾਂ ਨੂੰ ਵੀ ਸ਼ਾਮਲ ਕਰੀਏ, ਤਜਰਬੇ ਦੀ ਬੜੀ ਲੋੜ ਦੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਨੌਜਵਾਨ ਵੀਰਾਂ ਨੇ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੈ?
ਬਹੁਤ ਹੀ ਚੰਗੀ ਕੀਤੀ ਹੈ ਜੀ, ਬਹੁਤ ਹੀ ਚੰਗਾ ਕੀਤਾ ਨੇ, ਇਹ ਗੱਲ ਦੀ ਬੜੀ ਖੁਸ਼ੀ ਹੋਈ।
ਹਾਂ। ਹਾਂ,
ਤੇ ਇਹਨਾਂ ਦੇ ਨਾਲ ਆ।
ਅੱਛਾ।
ਜੋ ਇਹਨਾਂ ਕੀਤਾ, ਬੜਾ ਹੀ ਚੰਗਾ ਕੀਤਾ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਵਧੀਆ ਵੀਰ ਜੀ ਉਪਰਾਲਾ ਹੈ ਸਰਪੰਚ ਸਾਹਿਬ ਦਾ ਵੀ, ਬਾਕੀ ਸੀਐਮ ਸਾਹਿਬ ਦਾ ਵੀ, ਐਮਐਲਏ ਸਾਹਿਬ ਦਾ ਵੀ। ਮੈਂ ਤਾਂ ਇਹੀ ਕਹਿਣਾ ਚਾਹਣਾ ਕਿ ਸਾਰੇ ਇਲਾਕੇ ਦੇ ਸਰਪੰਚਾਂ ਨੂੰ ਅੱਗੇ ਲੱਗ ਕੇ ਨਸ਼ੇ ਦੇ ਵਿਰੁੱਧ ਮਤੇ ਪਾਓ, ਵੱਧ ਤੋਂ ਵੱਧ ਸਰਕਾਰ ਦਾ ਸਹਿਯੋਗ ਦਿਓ।
ਲੋਕਾਂ ਦੇ ਵਿੱਚ ਤੁਸੀਂ ਗਏ ਹੋ, ਕੋਈ ਲੋਕਾਂ ਵੱਲੋਂ ਰਿਐਕਸ਼ਨ ਮਿਲਿਆ ਇਸ ਗੱਲ ਦਾ?
ਬਹੁਤ ਖੁਸ਼ੀ ਹੋਈ ਜੀ, ਸਾਰਿਆਂ ਨੇ ਸ਼ਲਾਘਾ ਕੀਤੀ ਹੈ ਜੀ। ਵੈਸੇ ਸਾਡਾ ਪਿੰਡ, ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਨਸ਼ਾ ਮੁਕਤ ਆ। ਸਾਡੇ ਪਿੰਡ 1000-1200 ਦੀ ਆਬਾਦੀ ਸਾਡੇ ਪਿੰਡ ਦੀ।
ਜੀ ਯਾਰ।
ਸ਼ਾਮ ਨੂੰ ਆ ਕੇ ਵੇਖਿਓ, 30 ਤੋਂ 35 ਮੁੰਡੇ ਸਾਡੇ ਪਿੰਡ ਗਰਾਊਂਡ 'ਚ ਹੁੰਦੇ ਨੇ। ਵਾਹ। ਮਿਹਨਤ ਕਰਦੇ ਨੇ ਸਾਰੇ।
ਬਹੁਤ ਚੰਗੀ ਗੱਲ ਹੈ।
ਹਾਂਜੀ, ਫੁੱਟਬਾਲ ਖੇਡਦੇ ਆ, ਨਸ਼ਿਆਂ ਤੋਂ ਦੂਰ ਨੇ, ਪ੍ਰੇਰਿਤ ਕਰਦੇ ਨੇ।
ਸਰਪੰਚ ਸਾਹਿਬ, ਕੋਈ ਐਸੀ ਗੱਲ ਰਹਿ ਗਈ ਹੋਵੇ ਜਿਹੜੀ ਮੈਂ ਸਵਾਲ ਨਾ ਕਰ ਸਕਿਆ ਤੇ ਤੁਹਾਡੇ ਮਨ 'ਚ ਹੋਵੇ?
ਵੇਖੋ ਭਾਜੀ, ਇੱਕ ਤਾਂ ਸਭ ਤੋਂ ਪਹਿਲਾਂ ਇਹ ਵੀ ਅਸੀਂ ਗੱਲਾਂ ਦੇ ਪਹਾੜ ਨਹੀਂ ਬਣਾਉਂਦੇ।
ਜੀ।
ਬਕਾਇਦਾ ਤੁਹਾਡੇ ਸਾਹਮਣੇ ਮੇਰੇ ਕੋਲ ਜਿਹੜੀ ਕਾਰਵਾਈ ਬੁੱਕ ਆ, ਠੀਕ ਹੈ, ਇਹਦੇ ਉੱਪਰ ਬਕਾਇਦਾ ਸਾਡੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ।
ਆਹ ਦਿਖਾ ਦਿਓ ਕੈਮਰੇ ਨੂੰ ਕਰਕੇ।
ਹਾਂ, ਮੈਂ ਆ ਲਓ ਜੀ।
ਨੇੜੇ ਕਰਕੇ ਦਿਖਾ ਦਿਓ ਜੀ। ਜੀ ਜੀ, ਬੋਲੀ ਜਾਓ ਨਾ।
ਮੈਂ ਬਕਾਇਦਾ ਇੱਕ ਗੱਲ ਹੋਰ ਕਹਿਣੀ ਚਾਹੂੰਗਾ। ਵੇਖੋ, ਜੇ ਅਸੀਂ ਨਸ਼ਿਆਂ ਦੇ ਖਿਲਾਫ ਮਤਾ ਪਾਇਆ ਹੈ, ਪਿੰਡ ਦੀ ਪੰਚਾਇਤ ਉਹਨਾਂ ਦਾ ਸਾਥ ਨਹੀਂ ਦਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਪੁਲਿਸ ਨੂੰ ਵੀ ਇਹ ਬੇਨਤੀ ਕਰਨਾ ਚਾਹੂੰਗਾ ਕਿ ਕਿਸੇ ਵੀ ਸਾਡੇ ਪਿੰਡ ਦੇ ਵਸਨੀਕ ਦੇ ਜਾਂ ਪੂਰੇ ਪੰਜਾਬ ਦੇ ਨਾਗਰਿਕਾਂ ਦੇ ਖਿਲਾਫ, ਕਿਸੇ ਦੇ ਖਿਲਾਫ ਵੀ NDPS act ਦੇ ਥੱਲੇ ਝੂਠੀ FIR ਦਰਜ ਨਾ ਕੀਤੀ ਜਾਵੇ।
ਹਾਂ।
ਠੀਕ, ਵੇਖੋ, ਤੁਸੀਂ ਕੰਮ ਕਰਨਾ ਹੈ, ਠੀਕ ਹੈ, ਅਸੀਂ ਉਹਦਾ welcome ਕਰਦੇ ਹਾਂ, ਕੰਮ ਕਰੋ, ਪਰ ਕਿਸੇ ਤੇ ਝੂਠਾ ਮੁਕੱਦਮਾ ਦਰਜ ਨਾ ਕਰਿਓ। ਤੁਸੀਂ ਪ੍ਰੋਪਰ ਇਨਕੁਆਇਰੀ ਕਰਕੇ, ਜੇ ਕਿਸੇ ਬੰਦੇ ਕੋਲੋਂ ਰਿਕਵਰੀ ਕੋਈ ਹੁੰਦੀ ਆ, ਕੋਈ ਨਾਰਕੋਟਿਕਸ ਦਾ ਕੋਈ ਵੀ ਸਬਸਟੈਂਸ ਉਹ ਤੋਂ ਫੜਿਆ ਜਾਂਦਾ ਹੈ, ਤੇ ਉਹ ਤੇ ਜਿਹੜੀ ਬਕਾਇਦਾ FIR ਦਰਜ ਕਰੋ, ਝੂਠੀ FIR ਦਰਜ ਨਾ ਕਰਿਓ।
ਤੁਹਾਡੇ ਵੱਲੋਂ ਇੱਕ ਗੱਲ ਕੀਤੀ ਗਈ, ਉਹ ਗੋਲ ਜਿਹੀ ਰਹਿ ਗਈ ਕਿ ਜਿਹੜਾ ਬੰਦਾ ਕੋਈ ਇਸ ਤਰ੍ਹਾਂ ਦਾ ਬਾਈ ਚਾਂਸ ਕਿ ਨਿਕਲ ਆਉਂਦਾ, ਆਂਹਦੇ ਗੰਡਿਆਂ ਚੋਂ ਗੰਡੇਲ ਆ ਹੀ ਜਾਂਦਾ ਹੁੰਦਾ ਇੱਕ ਅੱਧਾ, ਜੇ ਆ ਜਾਂਦਾ ਤੇ ਉਹਦੇ ਖਿਲਾਫ ਪੰਚਾਇਤ ਵੱਲੋਂ ਕੀ ਕਾਰਵਾਈ ਹੋਊ?
ਵੇਖੋ ਜੀ, ਅਸੀਂ ਬਕਾਇਦਾ ਪਹਿਲਾਂ ਤੁਹਾਨੂੰ ਪੱਤਰਕਾਰ ਸਾਹਿਬ ਕਹਿ ਚੁੱਕੇ ਹਾਂ, ਪੰਚਾਇਤ ਵੱਲੋਂ ਮਤਾ ਪਾ ਚੁੱਕੇ, ਜੇ ਕੋਈ ਇਦਾਂ ਦਾ ਬੰਦਾ ਆਉਂਦਾ ਤੇ ਅਸੀਂ ਉਹਦੇ ਪਿੱਛੇ ਥਾਣੇ ਤੱਕ, ਕਚਹਿਰੀ ਤੱਕ, ਜ਼ਮਾਨਤ ਭਰਨ ਤੱਕ ਉਹਦੇ ਪਿੱਛੇ ਨਹੀਂ ਜਾਵਾਂਗੇ। ਉਹਦਾ ਪ੍ਰੋਪਰ ਪ੍ਰੋਪਰ ਜਿਹੜਾ ਹੈ ਬਾਈਕਾਟ ਕੀਤਾ ਜਾਊਗਾ।
ਬਾਈਕਾਟ ਵੀ ਹੋਏਗਾ ਪਿੰਡ ਵੱਲੋਂ? ਚਲੋ।
ਵੇਖੋ, ਜੇ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਕੋਈ ਇਹਨਾਂ ਦਾ ਇਨੀਸ਼ੀਏਟਿਵ ਲਿਆ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਰਵੇ। ਠੀਕ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਜਥੇਦਾਰ ਸਤਨਾਮ ਸਿੰਘ ਜੀ ਮਨਾਵਾਂ, ਉਹ ਪਿਛਲੇ ਲੰਮੇ ਸਮੇਂ ਤੋਂ ਸਾਡੇ ਖੇਮਕਰਨ ਹਲਕੇ ਵਿੱਚ, ਪੰਜਾਬ ਦੇ ਵਿੱਚ ਉਹ ਪੰਥ ਦੀ, ਠੀਕ ਹੈ, ਪੰਥਕ ਮੁੱਦਿਆਂ ਤੇ ਹਮੇਸ਼ਾ ਜਿਹੜਾ ਇਹ ਆਪਣਾ ਪੱਖ ਰੱਖਦੇ ਆ ਰਹੇ ਆ ਤੇ ਬੜੀ ਲੰਬੀ ਜਿਹੜੀ ਲੜਾਈ ਆ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਲੜੀ ਆ।
ਜੀ।
ਤੇ ਅਸੀਂ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ, ਅਸੀਂ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਾਂਗੇ ਤੇ ਕੋਸ਼ਿਸ਼ ਕਰਾਂਗੇ ਸਾਡੇ ਪਿੰਡ ਵਿੱਚ ਇਹੋ ਜਿਹਾ ਕੋਈ ਵੀ ਬੰਦਾ ਨਾ ਹੋਵੇ, ਨਾ ਹੀ ਉਹੋ ਜਿਹੇ ਬੰਦੇ ਦੇ ਪਿੱਛੇ ਖੜਾਂਗੇ।
ਬਹੁਤ ਬਹੁਤ ਧੰਨਵਾਦ ਜੀ ਗੱਲ।
Thank you ਜੀ।
ਸੋ ਇਹ ਸਨ ਮਨਾਵਾਂ ਪਿੰਡ ਦੀ ਪੰਚਾਇਤ ਔਰ ਨੰਬਰਦਾਰ ਸਾਹਿਬ, ਸਾਰੀ ਪੰਚਾਇਤ ਸਾਡੇ ਨਾਲ ਅੱਜ ਜੁੜੀ ਹੈ ਤੇ ਇਹਨਾਂ ਦੇ ਨਾਲ ਜਿਹੜੀਆਂ ਵਿਚਾਰਾਂ ਕੀਤੀਆਂ, ਇਹ ਬਹੁਤ ਵੱਡੀ ਗੱਲ ਆ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ ਕਿ ਜਿਸ ਤਰ੍ਹਾਂ ਇਸ ਪਿੰਡ ਨੇ ਪਹਿਲ ਕਦਮੀ ਕੀਤੀ ਹੈ, ਹਲਕਾ ਖੇਮਕਰਨ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮਨਾਵਾਂ, ਬਹੁਤ ਛੋਟਾ ਜਿਹਾ ਪਿੰਡ ਹੈ। ਕਿੰਨੀ ਆਬਾਦੀ ਦੱਸੀ ਭਾਜੀ?
1200-1300 ਦੀ ਆਬਾਦੀ ਹੈ ਤੇ ਇਸ ਪਿੰਡ ਦੇ ਵਿੱਚ ਤੁਹਾਨੂੰ ਇੱਕ ਵੀ ਬੰਦਾ ਇਸ ਤਰ੍ਹਾਂ ਦਾ ਨਜ਼ਰ ਨਹੀਂ ਆਊਗਾ, ਕਿਉਂਕਿ ਪਹਿਲਾਂ ਵੀ ਪਿੰਡ ਨੂੰ ਇਹ ਅਵਾਰਡ ਮਿਲ ਚੁੱਕਾ ਵਾ, ਨਸ਼ਾ ਮੁਕਤ ਪਿੰਡ। ਇਹ ਪਹਿਲਾ ਪੰਜਾਬ ਦਾ ਸ਼ਾਇਦ ਪਿੰਡ ਹੋਊਗਾ।
NDPS ਦਾ ਮੈਂ ਬਕਾਇਦਾ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੈਨੂੰ ਲੱਗਦਾ ਕਿ NDPS ਦਾ ਇਹ ਇੱਕ ਦੇ ਬਗੈਰ ਮੈਨੂੰ ਲੱਗਦਾ ਵੀ NDPS ਦਾ ਜਿਹੜਾ ਪਰਚਾ ਵੀ ਸਾਡੇ ਤੇ, ਸਾਡੇ ਪਿੰਡ ਦੇ ਵਿੱਚ ਕਿਸੇ ਦੇ ਖਿਲਾਫ ਹਾਂ, ਦਰਜ ਨਹੀਂ ਹੈਗਾ।
ਜੀ, ਜੀ, ਜੀ। ਕਿਸੇ ਤੇ ਨਹੀਂ ਹੈਗਾ।
ਕੋਈ 2014-15 ਦੇ ਲਾਗੇ ਬੰਨੇ ਕੋਈ ਹੋਵੇ, ਪਰ ਹਾਂ ਹੋਵੇ, ਤੇ ਤਕਰੀਬਨ ਪਿਛਲੇ 6-7 ਸਾਲ ਤੋਂ ਮੈਨੂੰ ਲੱਗਦਾ ਕਿ ਕੋਈ ਵੀ NDPS ਦਾ ਪਰਚਾ ਦਰਜ ਨਹੀਂ ਹੈਗਾ।
ਪਹਿਲਾਂ ਹੋਵੇ ਤੇ ਹੋ ਜੀ ਜੀ, ਧੰਨਵਾਦ ਜੀ, ਧੰਨਵਾਦ। ਸੋ ਦੋਸਤੋ, ਇਹ ਸਾਡਾ ਮੈਸੇਜ ਦੇਣ ਦਾ ਇੱਕ ਮਕਸਦ ਸੀਗਾ ਕਿ ਲੋਕਾਂ ਤੱਕ ਗੱਲ ਜਾਵੇ, ਕਿ ਲੋਕਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿਉਂਕਿ ਅਕਸਰ ਲੋਕ ਇਹ ਗੱਲ ਕਹਿੰਦੇ ਆ ਵੀ ਐਲਾਨ ਤਾਂ ਪਹਿਲਾਂ ਵੀ ਬੜੇ ਹੋਏ, ਮਾਨ ਸਾਹਿਬ ਨੇ ਪਹਿਲਾਂ ਵੀ ਬੜੇ ਐਲਾਨ ਕੀਤੇ, ਕੀ ਉਹ ਪੂਰੇ ਹੋ ਗਏ ਨੇ? ਪਰ ਇਸ ਤਰ੍ਹਾਂ ਦੇ ਜਿਹੜੇ ਮਤੇ ਜਦੋਂ ਪੈਣੇ ਸ਼ੁਰੂ ਹੋ ਜਾਣ, ਨੌਜਵਾਨ ਅੱਗੇ ਲੱਗ ਜਾਣ, ਤੇ ਉਦੋਂ ਵਾਕਿਆ ਹੀ ਕੋਈ ਆਸ ਜਿਹੜੀ ਆ, ਆਸ ਦੀ ਕਿਰਨ ਜਿਹੜੀ ਆ, ਉਹ ਜਾਗਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।